ਪੱਛਮ ਦੇ ਲੋਕ ਆਪਣੇ ਘਰ ਵਿੱਚ ਆਹ ਚੀਜ਼ ਰੱਖਦੇ ਨੇ, ਜਿਸ ਕਰਕੇ ਉਹਨਾਂ ਨੂੰ ਬਹੁਤ ਸਾਰੀਆਂ ਘੱਟ ਬਿਮਾਰੀਆਂ ਲੱਗਦੀਆਂ ਨੇ। ਤੇ ਤੁਸੀਂ ਵੇਖਿਆ ਹੋਣਾ ਕਿ ਜਿੰਨੇ ਵੀ ਪੱਛਮੀ western lok ਨੇ, ਉਹਨਾਂ ਦੇ ਕੱਦ ਵੀ ਲੰਬੇ ਹੁੰਦੇ ਨੇ, ਉਹਨਾਂ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ, ਜਿਵੇਂ ਉਹਨਾਂ ਨੂੰ ਹਾਰਟ ਦੀਆਂ, ਕਿਡਨੀਆਂ ਦੀਆਂ, ਲਿਵਰ ਦੀਆਂ, ਸਾਹ ਦੀਆਂ ਅਤੇ ਹੋਰ ਬਹੁਤ ਸਾਰੀਆਂ ਉਹਨਾਂ ਨੂੰ ਘੱਟ ਬਿਮਾਰੀਆਂ ਲੱਗਦੀਆਂ ਤੇ ਲੰਬੀ ਉਮਰ ਤੱਕ ਜਿਉਂਦੇ ਨੇ। ਕੀ ਸਾਨੂੰ ਉਹਨਾਂ ਦੇ ਘਰ ਵਿੱਚ ਰੱਖੀ ਹੋਈ ਚੀਜ਼ ਆਪਣੇ ਘਰ 'ਚ ਨਹੀਂ ਰੱਖ ਲੈਣੀ ਚਾਹੀਦੀ? ਆਪਾਂ ਜਿੱਥੋਂ ਇੰਨੀ ਨਕਲ ਕਰਦੇ ਹਾਂ, ਹਰ ਚੀਜ਼ ਸਾਡੇ ਸਮਾਜ ਦੇ ਬਹੁਤ ਸਾਰੇ ਲੋਕ ਪੱਛਮ ਦੀ, ਵੈਸਟਰਨ ਦੀ ਹਰ ਚੀਜ਼ ਦੀ ਕਾਪੀ ਮਾਰਨ ਦੀ ਕੋਸ਼ਿਸ਼ ਕਰਦੇ ਆ। ਕੀ ਸਾਡਾ ਉਸ ਵੱਲ ਧਿਆਨ ਨਹੀਂ ਜਾਂਦਾ? ਫਿਰ ਤੁਹਾਡੇ ਵਰਗੇ ਸੂਝਵਾਨ ਕਹਿੰਦੇ ਜਾਣਾ ਚਾਹੀਦਾ ਆ, ਇਹ ਕੰਮ ਨੂੰ ਸਾਨੂੰ ਵੀ ਰੱਖਣਾ ਚਾਹੀਦਾ ਜਿਹੜੀ ਉਹਨਾਂ ਨੇ ਰੱਖੀ ਹੋਈ ਆ। ਉਹਨਾਂ ਨੇ ਆਪਣੇ ਘਰਾਂ ਵਿੱਚ ਇੱਕ ਅਜਿਹੀ ਚੀਜ਼ ਰੱਖੀ ਆ ਜਿਹਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਨਹੀਂ ਲੱਗਦੀਆਂ। ਲੇਕਿਨ ਸਾਡੇ ਘਰਾਂ 'ਚ ਕੀ ਆ, ਜਿਵੇਂ ਮੰਨ ਲਓ ਕਿ ਆਪਾਂ ਆਪਣਾ ਹੀ ਘਰ ਵੇਖ ਲਈਏ, ਜਾਂ ਹੋ ਸਕਦਾ ਤੁਹਾਡੇ ਘਰ 'ਚ ਹੋਵੇ, ਜਾਂ ਬਹੁਤ ਸਾਰੇ ਲੋਕਾਂ ਦਾ ਧਿਆਨ ਮਾਰਿਓ ਕਿ ਜਿਹੜੇ ਲੋਕਾਂ ਨੇ ਘਰ ਬਣਾਏ ਨੇ, ਬਹੁਤ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਸਿਰਫ ਦਰਵਾਜ਼ਾ ਲੱਗਾ ਰੂਮ ਨੂੰ, ਚਾਹੇ ਉਹਨਾਂ ਦਾ ਬੈੱਡਰੂਮ ਹੋਵੇ, ਚਾਹੇ ਉਹਨਾਂ ਦਾ ਡਰਾਇੰਗ ਰੂਮ ਹੋਵੇ, ਚਾਹੇ ਉਹਨਾਂ ਦਾ ਕੋਈ ਵੀ ਹੋਵੇ, ਉਹ ਸਿਰਫ ਇੱਕ ਦਰਵਾਜ਼ਾ ਹੋਏਗਾ, ਨਾ ਉਹਨੂੰ ਕੋਈ ਬਾਰੀ ਹੋਏਗੀ, ਨਾ ਉਹਦੇ ਉੱਤੇ ਕੋਈ ਰੋਸ਼ਨਦਾਨ ਹੋਏਗਾ। ਹੁਣ ਜਿਹੜੇ ਪੱਛਮ ਦੇ ਲੋਕ ਨੇ ਉਹ ਕੀ ਕਰਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਬਾਰੀ ਵੀ ਹੁੰਦੀ ਆ ਤੇ ਨਾਲ ਹੀ ਰੋਸ਼ਨਦਾਨ ਵੀ ਹੁੰਦਾ ਆ, ਪਲੱਸ ਉਹਨਾਂ ਦੀ ਜਿਹੜੀ ਛੱਤ ਆ ਉਹ ਵਿੱਚੋਂ ਕਾਫੀ ਉੱਚੀ ਹੁੰਦੀ ਆ, ਯਾਨੀ ਕਿ ਵਿੱਚੋਂ ਛੱਤ ਦਾ ਜ਼ਿਆਦਾ ਕਾਫੀ ਜ਼ਿਆਦਾ ਉੱਚੇ ਹੋਣਾ। ਹੁਣ ਕਈ ਸੱਜਣ ਕਹਿਣਗੇ ਕਿ ਇਹਦੇ ਨਾਲ ਕੀ ਹੋ ਜਾਊਗਾ, ਮੰਨ ਲਓ ਕਿ ਰੋਸ਼ਨਦਾਨ ਲੱਗਾ ਹੋਇਆ, ਬਾਰੀਆਂ ਲੱਗੀਆਂ ਹੋਈਆਂ, ਛੱਤ ਉੱਚੀ, ਇਹਦੇ ਨਾਲ ਸਿਹਤਮੰਦ ਰਹਿਣ ਦਾ ਕੀ ਸਵਾਲ ਬਣਦਾ, ਇਹ ਤੇ ਕੋਈ ਤੁੱਕ ਨਹੀਂ ਬਣਦੀ, ਕੁਝ ਲੋਕਾਂ ਦਾ ਸਵਾਲ ਹੋਏਗਾ। ਲੇਕਿਨ ਸੂਝਵਾਨ ਸੱਜਣ ਜਾਣਦੇ ਨੇ ਕਿ ਇਹ ਬਹੁਤ ਵੱਡਾ ਸਵਾਲ ਹੈ ਤੇ ਬਹੁਤ ਵੱਡਾ ਉੱਤਰ ਆ, ਕਿਉਂਕਿ ਜਿਹੜੇ ਸਾਡਾ ਸਰੀਰ ਆ, ਜਿਵੇਂ ਇੱਕ ਗੱਡੀ ਨੂੰ ਚੱਲਣ ਦੇ ਲਈ ਇੱਕ ਚੰਗੀ ਗੱਡੀ ਤਦ ਹੀ ਚੱਲੇਗੀ ਜੇ ਉਹਨੂੰ ਸਮੇਂ ਸਿਰ ਉਹਦੇ ਫਿਲਟਰ ਦੇ ਵਿੱਚ ਆਕਸੀਜਨ ਪਹੁੰਚਦੀ ਰਹੇਗੀ। ਜੇ ਉਹਦੇ 'ਚ ਆਕਸੀਜਨ ਨਹੀਂ ਪਹੁੰਚੇਗੀ ਉਹਦੇ ਫਿਲਟਰ 'ਚ, ਤਾਂ ਗੱਡੀ ਸਹਿਜੇ ਸਹਿਜੇ ਬੰਦ ਹੋ ਜਾਏਗੀ, ਯਾਨੀ ਕਿ ਗੱਡੀ ਦਾ ਇੰਜਣ ਤੱਕ ਖਰਾਬ ਹੋ ਸਕਦਾ। ਹੁਣ ਜਦੋਂ ਸਾਡੇ ਕਮਰੇ ਨੇ ਉਹਦੇ ਵਿੱਚ ਆਕਸੀਜਨ ਬਾਹਰੋਂ ਜਾਣੀ ਨਹੀਂ, ਕਿਉਂਕਿ ਉਹਨੂੰ ਕੋਈ ਬਾਰੀ ਨਹੀਂ ਲੱਗੀ, ਕੋਈ ਉਹਨੂੰ ਰੋਸ਼ਨਦਾਨ ਨਹੀਂ ਲੱਗਾ, ਤੇ ਜਦੋਂ ਦਰਵਾਜ਼ਾ ਬੰਦ ਕਰਕੇ ਅਸੀਂ ਬਹਿ ਜਾਂਦੇ ਹਾਂ ਕਮਰਿਆਂ ਦੇ ਵਿੱਚ, ਉਹਦੇ ਅੰਦਰ ਜਦੋਂ ਆਕਸੀਜਨ ਨਾ ਗਈ ਤਾਂ ਫਿਰ ਕੀ ਹੋਣਾ ਕਿ ਜਿਹੜੀ ਆਲਰੇਡੀ ਅੰਦਰ ਪਈ ਆ ਆਕਸੀਜਨ ਕਮਰੇ 'ਚ, ਉਹ ਅਸੀਂ ਫੂਕ ਦੇਣੀ ਆ, ਖਤਮ ਕਰ ਦੇਣੀ ਆ ਸਾਹ ਲੈ ਲੈ ਕੇ, ਤੇ ਉਹਦੇ ਵਿੱਚ ਕਾਰਬਨ ਡਾਈਆਕਸਾਈਡ ਵਧੀ ਜਾਣੀ ਆ, ਹੌਲੀ ਹੌਲੀ ਵਧੀ ਜਾਣੀ ਆ। ਜਦੋਂ ਕਾਰਬਨ ਡਾਈਆਕਸਾਈਡ ਵੱਧ ਜਾਂਦੀ ਆ ਤਾਂ ਫਿਰ ਉਹ ਕੀ ਹੁੰਦੀ ਆ ਕਿ ਮੋਨੋਆਕਸਾਈਡ ਦੇ ਵਿੱਚ ਕਨਵਰਟ ਹੋ ਜਾਂਦੀ ਆ। ਤੁਸੀਂ ਸਭ ਜਾਣਦੇ ਹੋ ਕਿ ਜਦੋਂ ਇੰਨੀ ਜ਼ਹਿਰੀਲੀ ਗੈਸ ਅਸੀਂ ਬਾਰ-ਬਾਰ ਸਾਹ ਲੈਂਦੇ ਆ, ਫਿਰ ਸਾਡੇ ਜਿਹੜੇ ਫੇਫੜੇ ਨੇ ਇਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ। ਸਾਡੇ ਹਾਰਟ ਨੂੰ ਜਦੋਂ ਚੰਗੀ ਆਕਸੀਜਨ ਨਹੀਂ ਜਾਣੀ ਤੇ ਇਹਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਦਾ ਭਾਰ ਸਾਡੀਆਂ ਕਿਡਨੀਆਂ ਤੇ ਪੈਂਦਾ ਆ, ਫਿਰ ਸਾਨੂੰ ਹੋਰ ਬਹੁਤ ਸਾਰੇ ਰੋਗ ਲੱਗਦੇ ਨੇ, ਮਾਨਸਿਕ ਰੋਗ ਲੱਗਦੇ ਨੇ, ਅਸੀਂ ਚੰਗੀ ਤਰ੍ਹਾਂ ਸੌਂ ਨਹੀਂ ਪਾਉਂਦੇ। ਇਸ ਕਰਕੇ ਸਾਨੂੰ ਆਪਣੇ ਘਰਾਂ 'ਚ ਪੱਛਮੀ ਲੋਕਾਂ ਦੀ ਇਹ ਚੀਜ਼ ਨੂੰ ਆਪਣੇ ਘਰਾਂ 'ਚ ਅਡੋਪਟ ਕਰ ਲੈਣਾ ਚਾਹੀਦਾ, ਅਪਣਾ ਲੈਣਾ ਚਾਹੀਦਾ। ਸਾਨੂੰ ਸਾਡੇ ਆਪਣੇ ਪਹਿਲਾਂ ਜਿਹੜੇ ਘਰ ਹੁੰਦੇ ਸੀ, ਤੁਸੀਂ ਵੇਖਿਆ ਨਾ, ਉਹਨਾਂ ਨੂੰ ਝਰਨੇ ਲੱਗੇ ਹੁੰਦੇ ਸੀ ਤਾਂ ਕਿ ਉਹ ਨਿੱਕੇ ਨਿੱਕੇ ਛੇਕ ਹੁੰਦੇ ਸੀ ਜਿਹਦੇ ਵਿੱਚੋਂ ਕਾਰਬਨ ਡਾਈਆਕਸਾਈਡ ਗੈਸ ਬਾਹਰ ਨਿਕਲ ਜਾ ਕਰਦੀ ਸੀ ਤੇ ਆਕਸੀਜਨ ਜਿਹੜੀ ਥੱਲਿਓਂ ਦਰਵਾਜ਼ਿਆਂ ਦੇ ਰਾਹੀਂ ਅੰਦਰ ਵੜ ਜਾ ਕਰਦੀ ਸੀ।
ਅੱਜ ਸਾਡੇ ਘਰ ਜਿਹੜੇ ਨੇ ਉਹ ਬੜੇ ਬੰਦ ਨੇ, ਯਾਨੀ ਕਿ ਪਿੱਛੇ ਸਾਡੇ ਬੈੱਡਰੂਮ ਨੇ, ਅਗਾੜੀ ਹਾਲ ਆ, ਉਦੋਂ ਅਗਾੜੀ ਕਮਰੇ ਨੇ, ਯਾਨੀ ਕਿ ਡਰਾਇੰਗ ਰੂਮ ਨੇ ਜਾਂ ਰਸੋਈ ਆ ਜਾਂ ਕਈ ਹੋਰ ਤਰ੍ਹਾਂ ਦੇ ਆਪਾਂ ਬਣਾਏ ਹੋਏ ਸਾਰਿਆਂ ਨੇ। ਆਕਸੀਜਨ ਪਿੱਛੇ ਤੱਕ ਜਾਂਦਿਆਂ ਬਹੁਤ ਸਾਰਾ ਉਹਦਾ ਮੰਨ ਲਓ ਕਹਿ ਲਓ ਘੱਟ ਮਾਤਰਾ 'ਚ ਜਾਂਦੀ ਆ। ਉਲਟਾ ਦਰਵਾਜ਼ਾ ਬੰਦ ਹੁੰਦਾ, ਬੱਚੇ ਸਾਡੇ ਕਮਰਿਆਂ 'ਚ ਬੈਠੇ ਰਹਿੰਦੇ ਨੇ, ਆਪਾਂ ਵੀ ਏਸੀ ਚਲਾ ਕੇ ਬੈਠੇ ਰਹਿੰਦੇ, ਕੂਲਰ ਚਲਾ ਕੇ ਬੈਠੇ ਰਹਿੰਦੇ, ਪੱਖੇ ਲਾ ਕੇ ਬੈਠੇ ਰਹਿੰਦੇ, ਜਿਹਦੇ ਕਰਕੇ ਸਾਨੂੰ ਇਹ ਬਿਮਾਰੀਆਂ ਲੱਗ ਰਹੀਆਂ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਘਰਾਂ ਦੀਆਂ ਛੱਤਾਂ ਵਿੱਚੋਂ ਉੱਚੀਆਂ ਰੱਖੋ। ਨੰਬਰ ਦੋ ਤੇ ਉੱਪਰ ਕੋਈ ਨਾ ਕੋਈ ਰੋਸ਼ਨਦਾਨ ਰੱਖੋ ਜਾਂ ਕੋਈ ਬਾਰੀ ਰੱਖੋ, ਜਿਹਦੇ ਨਾਲ ਹਵਾ ਦਾ ਆਦਾਨ ਪ੍ਰਦਾਨ ਅੰਦਰ ਬਾਹਰ ਹੁੰਦਾ ਰਹੇ, ਜੇ ਅਸੀਂ ਸਿਹਤਮੰਦ ਰਹਿਣਾ। ਜੇ ਅਸੀਂ ਛੇਤੀ ਮਰ ਜਾਣਾ ਆ, ਵਿਖਾਵੇਬਾਜ਼ੀ 'ਚ ਪੈਣਾ ਆ, ਫਿਰ ਆਪਾਂ ਜੋ ਮਰਜ਼ੀ ਕਰ ਲਈਏ। ਫਿਰ ਇੱਕ ਦਰਵਾਜ਼ਾ ਹੀ ਬੜਾ, ਜੇ ਉਹ ਲੱਗਾ ਹੋਇਆ ਦਰਵਾਜ਼ਾ ਬੰਦ ਆ, ਆਕਸੀਜਨ ਅੰਦਰ ਜਾਣੀ ਨਹੀਂ, ਕਾਰਬਨ ਡਾਈਆਕਸਾਈਡ ਬਾਹਰ ਨਿਕਲਣੀ ਨਹੀਂ, ਕਿਉਂਕਿ ਕਾਰਬਨ ਡਾਈਆਕਸਾਈਡ ਹੌਲੀ ਹੁੰਦੀ ਆ, ਉਹ ਛੱਤਾਂ ਤੋਂ ਹੀ ਬਾਹਰ ਨੂੰ ਨਿਕਲਦੀ ਸੀ। ਇਸੇ ਕਰਕੇ ਸਾਡੇ ਵੱਡੇ ਜਿਹੜੇ ਸੀ ਨਾ, ਰੋਸ਼ਨਦਾਨ ਉੱਪਰ ਕਰਕੇ ਲਾਉਂਦੇ ਹੁੰਦੇ ਸੀ ਜਾਂ ਝਰਨਾ ਉੱਪਰ ਕਰਕੇ ਲਾਉਂਦੇ ਸੀ ਕਿ ਉੱਪਰੋਂ ਦੀ ਹਵਾ ਬਾਹਰ ਨੂੰ ਨਿਕਲ ਜਾਵੇ। ਬੇਸ਼ੱਕ ਛੋਟਾ ਛੇਕ ਹੀ ਰੱਖ ਲਓ ਰੋਸ਼ਨਦਾਨ ਜਾਂ ਵਿੱਚ ਦੇ, ਤਾਂ ਕਿ ਥੋੜ੍ਹੀ ਬਹੁਤੀ ਜਿਹੜੀ ਹਵਾ ਆ ਸਾਹ ਦੇ ਰਾਹੀਂ ਜਿਹੜੀ ਅਸੀਂ ਕਮਰੇ 'ਚ ਲੈਂਦੇ, ਭਾਵੇਂ ਏਸੀ ਚਲਾ ਰਹੇ ਹੁੰਦੇ ਆ, ਉਦੋਂ ਵੀ ਥੋੜ੍ਹੀ ਬਹੁਤੀ ਕਾਰਬਨ ਡਾਈਆਕਸਾਈਡ ਬਾਹਰ ਨਿਕਲਦੀ ਰਹੇ ਤਾਂ ਕਿ ਅਸੀਂ ਸਿਹਤਮੰਦ ਰਹੀਏ। ਪਤਾ ਨਹੀਂ ਅਸੀਂ ਕਿਉਂ ਇਹ ਗੱਲਾਂ ਤੋਂ ਭੁੱਲ ਗਏ ਆ, ਅਸੀਂ ਕਿਹੜੀ ਦੁਨੀਆ 'ਚ ਚੱਲ ਗਏ, ਸਾਨੂੰ ਕਦੋਂ ਜਾਗਰਤੀ ਆਊਗੀ? ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ, ਜੇ ਅਸੀਂ ਸੌ ਸਾਲ ਤੱਕ ਜਿਉਣਾ ਚਾਹੁੰਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।